ਹਾਂ ਵੀ ਦੋਸਤੋ, ਆਪਾਂ ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਕੀ ਮੰਡੀ। ਆਹ ਟਰੈਕਟਰ ਹੈਗਾ swaraj 735, 2001 ਮਾਡਲ ਆ, ਪੰਜਾਬ ਨੰਬਰ ਟਰੈਕਟਰ ਹੈ ਜੀ। ਡਿਮਾਂਡ ਇਹਦੀ ਬਾਈ ਕਰਦਾ 2,35,000, ਮੌਕੇ ਤੇ ਘੱਟ ਕੀਤੀ। ਡਿਮਾਂਡ ਆ ਇਹਦੀ 2,35,000, ਬਾਕੀ ਮੌਕੇ ਤੇ ਬਾਈ ਕਹਿੰਦਾ 2,15,000 ਦਾ ਛੱਡ ਦੂੰਗਾ। ਬਾਈ ਦਾ ਕੰਟੈਕਟ ਨੰਬਰ ਆ 8847459204। ਉਹ ਆ ਗਿਆ ਜੀ swaraj 855 FE, 2010 model ਹੈ, 3 ਸਪੀਡ ਹੈ। ਡਿਮਾਂਡ ਆ ਉਹਦੀ 3,95,000। ਇੱਕ ਉਹ ਸੋਨਾਲੀਕਾ DI 750। ਇਹ ਤਿੰਨੇ ਟਰੈਕਟਰ ਇੱਕੋ ਵੀਰ ਦੇ ਨੇ। ਨੰਬਰ 8847459204। ਇਹ ਉਹ 855 ਆ ਗਿਆ ਜੀ, ਫਾਰਮ ਟਰੱਕ। ਬਹੁਤ ਜ਼ਿਆਦਾ ਭਰੀ ਹੋਈ ਹੈ ਮੰਡੀ, ਦੇਖ ਸਕਦੇ ਹੋਗੇ। ਉੱਧਰ ਦੇਖ ਸਕਦੇ ਹੋ ਤੁਸੀਂ ਫਾਰਮ 60 ਜੀ। ਆਹ ਟਰਾਲਾ ਆ ਗਿਆ ਜੀ ਗਿਆ 3730 ਸੋਨਾਲੀਕਾ DI 750, Holland 3730, 241, Swaraj 855, Ford 3700, farm 60, 416, 97 model ਜੀ। ਉਹ ਆਉਂਦਾ ਮਹਿੰਦਰਾ ਕੋਕਾ ਪੀਸ ਟਰੈਕਟਰ ਹੈ ਜੀ, 2000 ਮਾਡਲ ਹੈਗਾ। ਡਿਮਾਂਡ ਬਾਈ 2 ਲੱਖ ਕਰਦਾ ਗਾ। ਨੰਬਰ ਆ ਬਾਈ ਦਾ 76968 62209। 265 ਆ ਜੀ, ਪੂਰਾ ਕੋਕਾ ਪੀਸ ਟਰੈਕਟਰ ਆ, ਚਲਾਈ ਦਾ ਪੂਰਾ ਚੰਗਾ ਜੀ, ਖੁਦ ਚਲਾਇਆ ਹੋਇਆ ਆਪਣਾ। ਕੀ ਗੱਡੀ ਹੈ ਜੀ 735 ਦਾ ਜੌਂਡੀਅਰ 5055 ਹਾਲੈਂਡ। ਆਹ ਦੇਖੋ ਬਾਈ ਜੀ, ਵੀਰ ਨੇ ਟਰਾਲਾ ਕਿਸ ਤਰ੍ਹਾਂ ਖੁਬੋਇਆ ਹੋਇਆ। ਟਾਇਰ ਜਮਾ ਥੱਲੇ ਲਾ। ਬਹੁਤ ਹੀ ਤਰ੍ਹਾਂ ਦੀ ਮੰਡੀ ਭਰੀ ਪਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਮੰਡੀ ਭਰੀ ਵੀ ਹੈ। ਸਕਾਊਟ ਵੀ ਵਿਕ ਰਹੇ ਨੇ, ਸਕਾਊਟ ਦੀ ਵੀ ਟਰਾਈ ਹੋ ਰਹੀ ਹੈ। ਕਿਸੇ ਵੀ ਵੀਰ ਨੇ ਕਿਸ ਤਰ੍ਹਾਂ ਦਾ ਵੀ ਟਰੈਕਟਰ ਲੈਣਾ ਹੋਵੇ, ਸਾਬੋ ਕੀ ਤਲਵੰਡੀ ਜਾ ਕੇ ਟਰੈਕਟਰ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਮੰਡੀ, ਵੱਡੇ ਪੱਧਰ ਤੇ ਮੰਡੀ ਹੈ ਜੀ, ਬਹੁਤ ਜ਼ਿਆਦਾ ਵੱਡੀ ਮੰਡੀ ਹੈਗੀ ਹੈ। ਤੇ ਹਰ ਤਰ੍ਹਾਂ ਦਾ ਟਰੈਕਟਰ ਮਿਲਦਾ ਹੈਗਾ, ਪੰਜਾਬ ਨੰਬਰ ਵੀ, ਹਰਿਆਣਾ ਨੰਬਰ ਵੀ, ਰਾਜਸਥਾਨ ਵੀ। ਤੁਸੀਂ ਇੱਥੋਂ ਟਰੈਕਟਰ ਆ ਕੇ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ 735, 855 ਸੋਨਾਲੀਕਾ ਲੈਣਾ ਹੋਵੇ, ਉਹ ਆਪਣੇ ਨਾਲ ਕੰਟੈਕਟ ਕਰ ਲਓ ਜੀ। ਆਪਣਾ ਨੰਬਰ ਆ 8847449204।
ਇੱਕ ਨੰਬਰ ਹੋਰ ਆਪਣਾ 8729941979। ਜੇ ਟਰਾਲਾ ਵੀ ਖਰੀਦਣਾ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਓ ਜੀ, ਟਰੈਕਟਰ ਖਰੀਦਣਾ ਤਾਂ ਵੀ ਸੰਪਰਕ ਕਰ ਲਓ ਆਪਣੇ ਨਾਲ।